ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਜਪਣਾ ਕੀ ਹੈ ਜ਼ਿਕਰ ਕਰਨਾ ਕੀ ਹੈ ਯਾਨੀ ਕਿ ਅੱਲਾ ਪਾਗ ਦੀ ਜ਼ਾਤ ਦਾ ਜ਼ਿਕਰ ਕਿਸ ਤਰ੍ਹਾਂ ਕੀਤਾ ਜਾਏ ਕਿ ਆਨੰਦ ਹੋਂ ਲਾਪੇ ਰਸ ਮਿਲਣ ਲਾਪੇ ਤੇ ਵੀਰੋ ਜਿਹੜਾ ਪੜਨਾ ਨਾ ਉਹ ਸੁਖਾ ਲੇਕਿਨ بار بار ਜ਼ਿਕਰ ਕਰਨਾ ਜਾਂ ਜਪਣਾ ਬਹੁਤ ਔਖਾ ਵੈ ਤੇ ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ऐसे मंत्र दे बारे दस दे पए है ऐसे जिक्र दे बारे दस दे पए है कि जेड़ा assi करंगे ना ते सानू आनंद ਤੇ रस ਆਉਣ ਲਾਪੇਗਾ ओ जिक्र ਕੀ ਹੈ ਜਾਂ ਉਹ ਮੰਤਰ ਕਿਹੜਾ ਵੈ ਇਹ ਆਪਾਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ ਤੇ ਇਸ ਤੋਂ ਪਹਿਲੇ ਵੀਰਾਂ ਭਰਾਵਾਂ ਕੀ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦੋ ਜਪਣਾ ਕੀ ਹੁੰਦਾ ਹੈ ਰਸਨਾ ਨਾਮ ਜਪੋ ਤਬ ਮਥੀਏ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਗਾਵੀਏ ਸੁਣੇ ਹੈ ਜਬਾਨ ਗਾਏ ਨ ਕਰੇ ਮਨ ਸੁਏ ਤੇ ਮਨ ਦੇ ਜ ਭਾਵਨਾ ਹੋਵੇ ਇਹਨੂੰ ਜਪਣਾ ਕਹਿੰਦੇ ਨੇ ਬੜੇ ਧਿਆਨ ਨਾਲ ਸੁਣਨਾ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਵੱਖਰਾ ਮੈਂ ਸੈਂਕੜੇ ਗੁਣਾ ਹਜ਼ਾਰਾ ਗੁਣਾ ਨਹੀਂ ਕਹਿ ਰਿਹਾ ਚਲੋ ਕਹਿਣ ਦੇਣਾ ਕਰੋੜਾ ਗੁਣਾ ਵੱਖਰਾ ਲੱਖਾਂ ਗੁਣਾ ਵੀ ਨਹੀਂ ਪੜਨ ਵਾਲੇ ਦੇ ਸਾਰੇ ਹੀ ਪੜਦੇ ਨੇ ਜਪਣ ਵਾਲੇ ਕੋਈ ਕਹਦਾ ਬਾਣੀ ਪੜ੍ਹਨੀ ਹੈ ਲਾਭ ਹੈ ਕੰਠ ਹੋ ਸਕਦੀ ਹੈ ਬਾਣੀ ਜਪਣ ਵਾਲਾ ਬਾਣੀ ਦਾ ਰੂਪ ਹੀ ਹੋ ਜਾਂਦਾ ਹੈ ਜਪ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਜਪ ਹੋਈ ਸਕਦਾ ਹੈ ਬਾਣੀ ਕੰਠ ਹੋਵੇ ਕਿਉਂਕਿ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਅੱਖਾਂ ਬੰਦ ਕਰਕੇ ਤਾਂ ਹੀ ਸੁਣ ਸਕੇਗਾ ਮਨ ਤੇ ਸ਼ਬਦ ਅੰਦਰ ਪ੍ਰਵੇਸ਼ ਕਰਦਾ ਜਾਏਗਾ ਮਨ ਜਾਗਦਾ ਜਾਏਗਾ ਇੱਕ ਦਿਨ ਪ੍ਰਭੂ ਨੂੰ ਵੇਖਣ ਦੀ ਦ੍ਰਿਸ਼ਟੀ ਮਿਲ ਜਾਏਗੀ ਜਪਣਾ ਭਜਨ ਹੈ ਭੋਜਨ ਰੋਜ਼ ਰੋਜ਼ ਦਾ ਬੱਚਾ ਕਰ ਰਿਹਾ ਹੈ ਇੱਕ ਦਿਨ ਪੈਰ ਚੱਲਣ ਲੱਗ ਪੈਣਾ ਹੈ ਹੱਥ ਫੜਨ ਲੱਗ ਪੈਣਾ ਹੈ ਜ਼ੁਬਾਨ ਬੋਲਣ ਲੱਗ ਪਈ ਹੈ ਇਹਨੇ ਜਪਣਾ ਅਰੰਭ ਕੀਤਾ ਹੈ ਜਪਦਿਆਂ ਜਪਦਿਆਂ ਇੱਕ ਦਿਨ ਪ੍ਰਭੂ ਦਿਖਾ ਹੀ ਦੇਗਾ ਸੁਰਤ ਚੱਲ ਪੈਗੀ ਪ੍ਰਭੂ ਦਾ ਧਾਮਨ ਹੱਥ ਦੇ ਚਾਹ ਜਾਏਗਾ ਜਪਦੇਆਂ ਜਪਦੇਆਂ ਇੱਕ ਦਿਨ ਨਿਰੰਕਾਰ ਦਾ ਰੂਪ ਹੋ ਜਾਏਗਾ ਕਈ ਸਜਣਾ ਨੇ ਇਸ ਤ੍ਰੀਕ੍ਰਿਆ ਨਾਲ ਵੀ ਪ੍ਰਸ਼ਨ ਕੀਤੇ ਕਿ ਜਬਾਣੀ ਕਾਂਠ ਨਾ ਵੇਤੇ ਪਰ ਕਿਵੇਂ ਜਪੀਓ ਤੇ ਨਹੀਂ ਜਪ ਸਕਦਾ ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਇੱਕ ਮੰਤਰ ਦਿੱਤਾ ਹੈ ਮੰਤਰ ਵੀ ਬੋਲੋ ਕਹਿੰਦੇ ਮੰਤਰ ਵੀ ਸ਼ਬਦ ਨੂੰ ਕਹਿੰਦੇ ਮੰਤਰ ਦੇ ਅ ਕਰੀਅਰ ਤਨੇ ਬੋਲ ਇਹ ਗੁਰੂ ਦਾ ਮੰਤਰ ਹੈ ਗੁਰੂ ਦਾ ਬੋਲ ਹੈ ਗੁਰੂ ਦਾ ਸ਼ਬਦ ਹੈ ਗੁਰੂ ਦਾ ਵਾਕ ਹੈ ਵਾਕ ਕਹਿੰਦੇ ਨੇ ਬੋਲ ਕਹਿੰਦੇ ਨੇ ਸ਼ਬਦ ਕਹਿੰਦੇ ਨੇ ਮੰਤਰ ਮੰਤਰ ਦੇ ਹੋਰ ਕੋਈ ਅਰਥ ਨਹੀਂ ਹੈ ਬਾਣੀ ਮੰਤਰ ਮਹਾਪੁਰਖਾਂ ਕੀ ਸਾਰੇ ਮਹਾਪੁਰਖਾਂ ਦੇ ਜਿਹੜੇ ਬੋਲ ਨੇ ਤੇ ਮੰਤਰ ਨੇ ਸੰਸਕ੍ਰਿਤ ਦੇ ਵਿੱਚ ਮੰਤਰ ਕਹਿੰਦੇ ਚਲੋ ਬਹੁਤ سارے ਮੰਤਰ ਤੋਂ ਨਹੀਂ ਜਪ ਸਕਦਾ ਕਿਉਂਕਿ ਤੈਨੂੰ ਕੰਠ ਨਹੀਂ ਆ ਤੂੰ ਅਨਪੜ ਹੈ ਪਰ ਇੱਕ ਤੇ ਜਪ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ गोविंद ਦੇ ਆਵੇ ਪੜਿਆ ਅਨ ਪੜਿਆ परमगत पावै वारगुरु ते जब सजदा है इतना ते कंठ हो सकदा है सारे धर्मा ने फिर मनुख दी सोलेत ਲਈ ਇੱਕ ਮੰਤਰ ਚੁਣਿਆ ਰਾਮ ਓ ਅੱਲਾਹੋ ਵਾਹਿਗੁਰੂ ਇਥੇ ਜਪ ਸਕਦਾ ਬਾਲਮੀਕ ਨੂੰ ਹੋਰ ਕੁਝ ਵੀ ਨਹੀਂ ਆਉਂਦਾ ਸੀ ਇੱਕੋ ਹੀ ਮੰਤਰ ਜਪਦਾ ਰਿਹਾ ਉਹਨੇ ਹੀ ਖਪਾਟ ਖੋਲ ਦਿੱਤੇ ਉਨੇ ਹੀ ਸਭ ਕੋਈ ਦੀ ਸੋਜੀ ਕਰਾ ਦਿੱਤੇ ਇਹ ਵੀ ਮੈਂ ਅਰਜ਼ ਕਰਦੇ ਹਾਂ ਇੱਕ ਅਖਰ ਹਰ ਮਨ ਬਸਤ ਨਾਮ ਕਹੋ ਪਿਆ ਪਰਭਾਤੇ ਤਾਰੇ ਕਿਸੇ ਤਉ ਇਹ ਕਿਸੇ ਸਰੀਰ ਇਹ ਦੋ ਅਖਰ ਨਾਮ ਕਿਸੇ ਸੋ ਗਹਿ ਰਹੋ ਕਬੀਰ ਦੋ ਅਖਰਾਂ ਦਾ ਜਪ ਸਤਨਾਮ ਦਾ ਜਪ ਕਬੀਰ ਪੰਤੀ ਇਹ ਕਰਦੇ ਨੇ ਕਬੀਰ ਇਹ ਹੀ ਕਰਦੇ ਸਨ ਆਮੇ ਸਰੀਰ ਵੀ ਬਿਰਧ ਹੁੰਦਾ ਜਾ ਰਿਹਾ ਹੈ ਖਿਸਕਦਾ ਜਾ ਰਿਹਾ ਹੈ। ਪਾਵੇਂ ਰਾਤ ਵੀ ਖਿਸਕਦੀ ਜਾ ਰਹੀ ਹੈ। ਪਰ ਇਹ ਅੱਖਰ ਜਿਹੜੇ ਦੋ ਮੈਂ ਰਟਦਾ ਪਿਆ ਨਹੀਂ ਖਿਸਕਦੇ। ਇਹ ਤਾਂ ਮੈਂ ਜਪੀ ਜਾ ਰਿਹਾ। ਜਪੀ ਜਾ। ਜਪੀ ਜਾ। ਜਪਦੇ ਆ ਜਪਦੇ ਇੱਕ ਦਿਨ ਮਨ ਸੁਣਨ ਲੱਗ ਪੈਂਦਾ ਹੈ। ਤੇ ਜੇ ਮਨ ਸੁਣਨ ਲੱਗ ਪੈਂਦਾ ਹੈ ਤਾਂ ਫਿਰ ਮਨ ਨੂੰ ਦਿਖਾਈ ਦੇਣ ਲੱਗ ਪੈਂਦਾ ਕਿ ਸਭ ਗੋਬਿੰਦ ਹੈ। ਸਭ ਤੋਂ गोविंद ਹੈ गोविंद बिन नहीं कोई जो दी शेषो तेरा रो गुणनिधान गोविंद अनु जपਦੇਂ जपਦੇਂ ਸਮਝ ਆ ਜਾਂਦੀ ਏ ਸਭ ਪ੍ਰਭੂ ਹੀ ਹੈ ਸਭ ਪ੍ਰਮਾਤਮਾ ਹੀ ਹੈ ਹੋਰ ਕੁਝ ਵੀ ਨਹੀਂ जपਦੇਂ जपਦੇਂ ਪ੍ਰਮਾਤਮਾ ਦੇ ਲੀਨਤਾ ਨਸੀਬ ਹੋ ਜਾਂਦੀ ਏ ਬੂੰਦ ਸਾਗਰ ਹੋ ਜਾਂਦੀ ਹੈ ਭੋਜਨ ਇੱਕ ਦਿਨ ਸਰੀਰ ਨੂੰ ਪੂਰਾ ਕਰ ਦਿੰਦਾ ਹੈ ਭਜਨ ਇੱਕ ਦਿਨ ਮਨ ਨੂੰ ਪੂਰਾ ਕਰ ਦਿੰਦਾ ਉਸ ਪੂਰੇ ਮਨ ਨੂੰ ਕਹਿੰਦੇ ਨੇ ਜੋਤ ਦੇ ਵਿੱਚ ਜੋਤ ਹੋ ਗਿਆ ਜੋਤੀ ਜੋਤ ਰਲੀ ਸੰਪੂਰਨ થઈ ਇਹ ਤਾਂ ਪੂਰਨ ਹੋ ਗਿਆ ਸੰਪੂਰਨ ਹੋ ਗਿਆ ਜੋਤ ਦੇ ਜੋਤ ਹੋ ਗਿਆ ਸਰੀਰ ਪੂਰਾ ਹੋ ਗਿਆ ਖਾਕ ਦੇ ਵਿੱਚ ਖਾਕ ਹੋਇਆ ਖਾਕ ਤੋਂ ਆਇਆ ਸੀ ਖਾਕ ਤੋਂ ਖੁਰਾਕ ਖੁਰਾਕ ਤੋਂ ਬਣਿਆ ਸੀ ਖੁਰਾਕ ਖਾਕ ਹੋ ਗਿਆ ਪੂਰਾ ਹੋ ਗਿਆ ਮਨ ਤੋਂ ਜੋਤ ਸਰੂਪ ਹੈ ਉਸ ਪਰਮ ਜੋਤ ਤੋਂ ਆਇਆ ਸੀ ਜੋਤ ਦੇ ਚ ਜੋਤ ਹੋ ਗਿਆ ਪੂਰਨ ਹੋ ਗਿਆ ਸਰੀਰ ਹਾਕ ਦੇ ਚ ਹਾਕ ਹੋ ਗਏ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋਏ ਤੋ ਜੀਵਨ ਯਾਤਰਾ ਸਫਲ ਹੋ ਗਈ ਸਫਲ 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 ਭਈ ਯਾਤਰਾ ਆਉਣ ਜਾਣ ਰਹੇ ਮਲੇ ਸਾਦਾ ਸਰੀਰ ਹਾਕ ਦੇ ਚ ਹਾਕ ਹੋ ਗਿਆ ਮਨ ਜੋਤ ਦੇ ਚ ਜੋਤ ਨਹੀਂ ਹੋਇਆ ਤੇ ਅਧੂਰਾ ਜੀਵੇ ਇਹ ਅਧੂਰਾ ਜਨਮਿਆ ਸੀ ਅਧੋਰਾ ਹੀ ਮਰ ਗਿਆ। ਸਰੀਰ ਪੂਰਾ ਹੋਇਆ ਮਨ ਪੂਰਾ ਨਹੀਂ ਹੋਇਆ। ਯਾਤਰਾ ਅਧੂਰੀ ਰਹੀ। ਇਹਦਾ ਹੁਣ ਫਿਰ ਜਨਮ ਹੋਵੇਗਾ। ਇਹਦਾ ਹੁਣ ਫਿਰ ਜਨਮ ਹੋਵੇਗਾ। ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ। ਮਨ ਭਗਵਾਨ ਤੱਕ ਨਹੀਂ ਪਹੁੰਚਿਆ। ਤਨ ਕਬਰ ਤੱਕ ਪਹੁੰਚ ਗਿਆ ਹੈ। ਮਨ ਖੁਦਾ ਤੱਕ ਨਹੀਂ ਪਹੁੰਚਿਆ। ਇਹ ਜਮਿਆ ਅਧੂਰਾ ਸੀ। ਇਹ ਜੀਵਿਆ ਵੀ ਅਧੂਰਾ। ਫਿਰ ਮਨ ਕਰਕੇ ਇਹ ਮਰਿਆ ਵੀ ਅਧੋਰਾ ਮਨ ਮਰੇ ਤਾਂ ਤਮਰ ਜਾਏ ਬਿਨ ਮਨ ਹੋਏ ਕੈਸੇ ਹਰ ਪਾਏ ਤਨ ਦਾ ਮਰਨਾ ਪੂਰਾ ਹੋਣਾ ਖਾਕ ਹੋਣਾ ਹੈ ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਹੈ ਬਿਨ ਮਨ ਹੋਏ ਕੈਸੇ ਹਰ ਪਾਏ ਮਰਜ਼ ਕਰਾ ਯਾਤਰਾ ਅਕਸਰ ਬੋਤਿਆਂ ਦੀ ਅਧੋਰੀ ਰਹਿ ਜਾਂਦੀ ਹੈ ਸੰਪੂਰਨ ਨਹੀਂ ਹੁੰਦੀ ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ ਹੈ ਸੁਣਾਈ ਦੇਣ ਲੱਗ ਪਿਆ ਹੈ ਤੇ ਜ਼ਬਾਨ ਬੋਲਦੇ ਆ ਬੋਲਦੇ ਆ ਪ੍ਰਭੂ ਨੂੰ ਬੋਲਦੇ ਆ ਬੋਲਦੇ ਆ ਜ਼ਬਾਨ ਨੂੰ ਰਸ ਵੀ ਆਣ ਲੱਗ ਪਿਆ ਹੈ ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ ਅਜੇ ਹੋਂ ਤੇ ਨਹੀਂ ਬਣੀ ਸਵਾਦ ਆ ਗਿਆ ਅਜੇ ਥੱਲੇ ਤੇ ਨਹੀਂ ਗਈ ਰਸ ਆ ਗਿਆ ਹੈ ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤੋ ਗੁਰਵਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ ਐ ਐਸੀ ਰਸਨਾ ਫੇ ਕਾ ਨਹੀਂ ਬੋਲੇਗੀ ਮਿਥਿਆ ਨਹੀਂ ਬੋਲੇਗੀ ਐਸੀ ਰਸਨਾ ਸਤਿਆ ਵੀ ਹੋਵੇਗੀ طاقت ਵੀ ਹੋਵੇਗੀ ਪ੍ਰਭ ਜੀ ਬਸੇ ਸਾਧ ਕੇ ਰਸਨਾ ਨਾਮਿਕ ਜਨ ਕਾ ਦਾਸਨ ਦਸਨਾ ਰਸਨਾ ਤੇ ਵਸ ਗਿਆ ਵਾਹਿਗੁਰੂ ਆਖਦਿਆਂ ਰਸਣ ਲੱਗ ਪਵੇ ਰਸਨਾ ਤੇ ਵਸ ਗਿਆ ਜਿਵੇਂ ਰਸਨਾ ਤੇ ਵਸ ਗਿਆ ਇੱਕ ਦਿਨ ਫਿਰ ਐਸਾ ਹੋਵੇਗਾ ਗੁਰਮੁਖ ਰੋਮ ਰੋਮ ਹਰਿਆਵੇ ਰੋਮਾਂ ਚ ਵਸ ਜਾਏਗਾ ਸਵਾਸਾਂ ਦੇ ਚ ਵਸ ਜਾਏਗਾ ਇਹ ਇੱਕ ਸ਼ਬਦ ਮੇਰੇ ਪ੍ਰਾਣ ਅਬਸਤ ਹੈ ਭੋਜਨ ਪਹਿਲੇ ਮੂੰਹ ਦੇ ਚ ਵਸਦਾ ਹੈ ਜ਼ੁਬਾਨ ਨੂੰ ਰਸ ਆਉਂਦਾ ਹੈ ਖੂਨ ਬਾਦ ਦੇ ਚ ਬਣਦਾ ਹੈ ਮਾਸ ਬਾਦ ਦੇ ਚ ਬਣਦਾ ਹੈ ਪ੍ਰਭੂ ਦਾ ਨਾਮ ਪਹਿਲੇ ਜ਼ੁਬਾਨ ਤੇ ਵਸਦਾ ਹੈ ਸਵਾਸਾਂ ਦੇ ਚ ਵਾਸ ਦੇ ਪ੍ਰਾਣਾਂ ਦੇ ਚ ਵਾਸ ਦੇ ਇਹ ਜਬਾਦ ਮੇਰੇ ਪ੍ਰਾਣਾਂ ਬਸਤ ਹੈ ਬਹੁਤ ਜਨਮ ਨਾ ਆਵਾ ਰੋਟੀ ਕਿਤਨੀ ਦੇਰ ਜਖਾ ਲੈਨੇ 15 ਮਿੰਟ 20 ਮਿੰਟ ਐਨੇ ਟਾਈਮ ਲੱਗਦਾ 15 20 ਮਿੰਟ ਅੰਮ੍ਰਿਤ ਵੇਲੇ ਉਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ ਤੇ ਜਪ ਇਸ ਢੰਗ ਨਾਲ ਕਰਦਾ ਹੈ ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ ਕੋਸ਼ਿਸ਼ ਕਰੇ ਮਨ ਸੁਨੇਗਾ ਨਹੀਂ ਉਹਦੀ ਆਦਤ ਨਹੀਂ ਹੈ ਉਨੇ ਹੀ ਮੈਂ ਅਰਜ਼ ਕੀਤੀ ਹੈ ਮਿੱਤਰ ਨੂੰ ਸੁਣ ਲੈਂਦਾ ਕੋਤਰ ਨੂੰ ਸੁਣ ਲੈਂਦਾ ਪਤਨੀ ਨੂੰ ਸੁਣ ਲੈਂਦੇ ਪਤਨੀ ਨੂੰ ਸੁਣ ਲੈਂਦਾ ਗੁਰੂ ਨੂੰ ਨਹੀਂ ਸੁਣਦਾ ਆਦਤ ਨਹੀਂ ਹੈ ਜੇ ਕਿਦਰੇ ਸੁਣ ਲਿਆ ਇੱਕੋ ਹੀ ਵਫਾ ਸ਼ਬਦ ਸੁਣ ਲਿਆ ਫਿਰ ਸਮਝ ਲੋ ਸੁਣਨ ਤੋਂ ਬਿਨਾ ਰਹਿ ਨਹੀਂ ਸਕੇਗਾ ਰਸ ਆ ਜਾਏਗਾ ਜਿਸ ਦਿਨ ਵਾਹਿਗੁਰੂ ਆਖਦਿਆਂ ਰਸ ਆ ਜਾਏ ਉਸੇ ਦਿਨ ਸਮਝਣਾ ਵਾਹਿਗੁਰੂ ਰਸਨਾ ਤੇ ਵਸ ਗਿਆ ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ ਅਜੇ ਤੇ ਰਸ ਨਾ ਚ ਵੀ ਨਹੀਂ ਵਸਿਆ ਰੋਮਾਂ ਇਤੀ ਗੱਲ ਦੂਰ ਦੀ ਹੈ ਸਵਾਸਾਂ ਦੀ ਗੱਲ ਤੇ ਦੂਰ ਹਲੋਸ ਦਿੱਲੀ ਦੂਰ ਹਸਤ ਅਜੇ ਬਹੁਤ ਦੂਰ ਦੀ ਗੱਲ ਹੈ ਅੰਮ੍ਰਿਤ ਵੇਲੇ ਬੈਠ ਕੇ ਇਹ ਜਪਣਾ ਜਿਵੇਂ ਦੋ ਵਕਤ ਭੋਜਨ ਦਾ ਆਪਣਾ ਟਾਈਮ ਹੁੰਦਾ ਹੈ ਦੋ ਵਕਤ ਭਜਨ ਦਾ ਵੀ ਆਪਣਾ ਟਾਈਮ ਹੈ ਸਾਨੂੰ ਦੋ ਵਕਤ ਦਾ ਸਤ ਸੰਗ ਦਿੱਤਾ ਹੈ ਇਹ ਗੱਲ ਵਕਰੀ ਹੈ ਮੁਹੰਮਦ ਸਾਹਿਬ ਨੇ ਪੰਜ ਵਕਤ ਦੀ ਨਮਾਜ਼ ਮੁਸਲਮਾਨਾਂ ਦੀ ਚੌਰੀ ਜਪਾਈ ਹੈ ਬਦੂ ਲੋਕ ਸੰ ਖੋਲ ਖਾਰ ਲੋਕ ਸੰ ਖਾਨਾ ਜੰਗੀ ਤੇ ਬਹੁਤਾ ਜਪ ਕਰਨ ਇਹਨਾਂ ਨੂੰ ਇਸ ਬਾਸੇ ਲਾਈ ਰੱਖੀਏ ਤਾਂ ਕਿ ਕਿਸੇ ਵਕਤ ਖੁਦਾ ਇਹਨਾਂ ਦੇ ਮਨ ਦਾ ਹਿੱਸਾ ਬਣੇ ਔਰ ਧੰਨੇ ਮੈਂ ਹੈਰਾਨ ਆ ਪੰਜ ਵਕਤ ਦਾ ਸਮਾਂ ਕੱਢਦੇ ਕਈ ਕੱਢਦੇ ਤੇ ਉਹਨਾਂ ਸਿੱਖਾਂ ਬਾਰੇ ਕੀ ਕਵਾਂਗੇ ਜੋ ਦੋ ਵਕਤ ਦਾ ਵੀ ਸਮਾਂ ਕੋਈ ਨਹੀਂ ਕੋਈ ਨਹੀਂ ਅੰਮ੍ਰਿਤ ਵੇਲੇ ਦਾ ਸਮਾਂ ਬੜਾ ਬਰਕਤਾਂ ਵਾਲਾ ਹੈ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੋਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਕਹਿੰਦੇ ਨੇ ਦੁਆ ਕੁੰਨ ਬਾ ਸ਼ਬ ਚੋਂ ਗਦਾਇਆ ਸੋਜ਼ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਜ਼ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ ਮੰਗਤਾ ਬਣ ਜਾਇਆ ਕਰ ਤੇ ਫਕੀਰ ਕਹਿੰਦਾ ਜੋ ਚੌਥੇ ਪੈਰ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ ਨਹੀਂ ਜੀ ਸਕਣਗੇ ਅਰਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਦੇਖੋ ਟਰ ਨਹੀਂ ਮੈਂ ਫਿਰ ਅਰਜ਼ਗਰਾਂ ਰੋਟੀ ਖਾਣੇ 15 ਮਿੰਟ ਲੱਗਦੇ ਦਿਨ ਭਰ ਭੁੱਖ ਨਹੀਂ ਲੱਗਦੀ ਸਰੀਰ ਦੇ ਤਾਜ਼ਗੀ ਬਣੀ ਰਹਿੰਦੀ ਹੈ 15 ਮਿੰਟ ਦਾ ਕੀਤਾ ਹੋਇਆ ਅੰਮ੍ਰਿਤ ਵੇਲੇ ਦਾ ਜਪ 24 ਘੰਟੇ ਅਨੰਦ ਬਣਾਈ ਰੱਖੇਗਾ ਤਾਜ਼ਗੀ ਲਈ ਰੱਖੇਗਾ ਮਨ ਨੂੰ غمਗੀਨ ਨਹੀਂ ਹੋਣ ਦੇਗਾ ਮਨ ਨੂੰ ਬੇਕੁਲ ਨਹੀਂ ਹੋਣ ਦੇਗਾ ਮਨ ਨੂੰ ਚਿੰਤਾਤ ਨਹੀਂ ਹੋਣ ਦੇਗਾ ਅਗਰ ਇਹ ਜਪ ਕੱਲ ਤੋਂ ਕੋਈ ਆਰੰਭ ਕਰਨਾ ਸ਼ੁਰੂ ਕਰੇ ਸਮਝ ਲੈਣਾ ਇਹ ਉਹ ਬੱਚਾ ਹੈ ਜਿਹਨੂੰ ਬੋਲਣ ਦੀ ਇੱਛਾ ਹੋ ਗਈ ਸੀ ਜੇਦੀ ਸੁਰਤ ਵੀ ਚੱਲ ਪਏ ਧਿਆਨ ਵੀ ਜੁੜਨ ਲੱਗ ਪਏ ਸਮਝ ਲੈਣੇ ਦੇ ਕਦਮਾਂ ਨੂੰ ਚੱਲਣ ਦੀ ਇੱਛਾ ਵੀ ਆ ਗਈ ਜੋ ਪਰਮਾਤਮਾ ਦਾ ਰੂਪ ਹੋ ਜਾਏ ਸਮਝ ਲੈਣੇ ਤੇ ਘਾਰੇ ਪਹੁੰਚ ਗਏ ਇਤੇ ਠਿਕਾਣੇ ਤੇ ਪਹੁੰਚੇ ਮੇਰੇ ਮਨ ਉਪਰਦੇਸੀ ਵੇ ਪਿਆਰੇ ਆਓ ਘਰੇ ਮਨ ਦਾ ਘਰ ਪਰਮਾਤਮਾ ਹੈ ਜਿਸ ਘਰ ਵਿੱਚ ਆਪਾਂ ਰੋਜ਼ ਜਾਂਦੇ ਆਂ ਤਨ ਦਾ ਘਰ ਹੈ ਔਰ ਤਨ ਦਾ ਵੀ ਫਿਰ ਅਸਲੀ ਘਰ ਕਬਰ ਹੈ ਚੇਤਾ ਹੈ ਗੋਰ ਨਿਮਾਣੀ ਛੱਡ ਕਰੇ ਨਿਗਰਿਆਂ ਘਰ ਆਓ ਐਨੇ ਥਾਵੇਂ ਆ ਆਪਣੇ ਘਰ ਦੇ ਛਾ ਕਬਰ ਤੇਰਾ ਘਰ ਹੈ ਸਾਰਿਆਂ ਦੇ ਸਰੀਰ ਸਹਜੇ ਸਹਜੇ ਪਰਿਵਾਰ ਤੋਂ ਹੋ ਕੇ ਕਾਰੋਬਾਰ ਤੋਂ ਹੋ ਕੇ ਕਬਰ ਦੀ ਤਰਫ ਜਾ ਰਹੇ ਨੇ ਚੇਤਾ ਦੀ ਤਰਫ ਜਾ ਰਹੇ ਨੇ ਸਰੀਰ ਤੇ ਆਪਣੇ ਘਰ ਦੀ ਤਰਫ ਜਾ ਰਿਹਾ ਮਨ ਨਹੀਂ ਜਾ ਰਿਹਾ ਕਈ ਜਨਮਾਂ ਤੋਂ ਨਹੀਂ ਜਾ ਰਹੇ ਐਸਵਾਸੇ ਗੁਰਬਾਣੀ ਆਵਾਜ਼ਾਂ ਮਾਰਦੀਏ ਮੇਰੇ ਮਨ ਪਰ ਵੇਸੀ ਵੇ ਪਿਆਰੇ ਆਓ ਘਰੇ ਘਰ ਆ ਪ੍ਰਮਾਤਮਾ ਦਾ ਘਰ ਹੀ ਤੇਰਾ ਘਰ ਹੈ ਔਰ ਪ੍ਰਮਾਤਮਾ ਦੇ ਘਰ ਆ ਕੇ ਤੂੰ ਪ੍ਰਮਾਤਮਾ ਹੋ ਜਾਏਗਾ ਇਸ ਤਰ੍ਹਾਂ ਦੇ ਜਿਹੜੇ ਪ੍ਰਮਾਤਮਾ ਹੋ ਜਾਂਦੇ ਨੇ ਮੁਕਤ ਹੋ ਜਾਂਦੇ ਨੇ ਮੁਕਤ ਪੁਰਸ਼ ਜਦ ਫਿਰ ਆ ਜਾਂਦੇ ਨੇ ਸੰਸਾਰ ਦੇ ਕਲਿਆਣ ਹਿਤ ਇਹਨਾਂ ਨੂੰ અવਤਾਰ ਕਹਿੰਦੇ ਨੇ ਇਹ ਸੰਤ અવਤਾਰ ਨੇ ਜਪਦਿਆਂ ਜਪਦਿਆਂ ਜੋ ਸੱਚ ਦਾ ਰੂਪ ਹੋ ਗਏ ਸੱਚ ਦੇ ਸਮਾਗ ਹੈ ਔਰ ਉਸੇ ਚ ਜੀ ਰਹੇ ਨੇ ਇਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਸੰਤ RAM ਨੇ ਬੇਧ ਕਿਛ ਨਾਏ ਇੱਕ ਜਨ ਕਈ ਮਹਿਲਾ ਕਰੋਰੀ ਇਹ ਜਿਹ ਕਹਿੰਦੇ ਦੋ ਤਰ੍ਹਾਂ ਦੇ ਸੰਤ ਉਹ こと ਉਹ ਗਏ ਸੰ ਲੇਕਿਨ ਫਿਰ ਆ ਗਏ ਇਹਨਾਂ ਨੂੰ અવਤਾਰ ਕਹਿਨੇ ਨੇ ਜਨਮ ਵੀ ਲੋੜ ਤੇ ਨਹੀਂ ਸੀ ਵਾਸ਼ਨਾ ਤੇ ਨਹੀਂ ਸੀ ਪਰ ਸੰਸਾਰ ਦੇ ਕਲਿਆਣ ਹਿਤ ਦਇਆ ਵਸੋ ਕੇ ਆ ਗਏ ਨੇ ਇਹ ਜਨਮ ਤੋਂ ਹੀ ਬ੍ਰਮ ਗਿਆ ਨਹੀਂ ਆਉਂਦੇ ਨੇ ਇਹ ਜਨਮ ਤੋਂ ਹੀ ਪੂਰੇ ਹੁੰਦੇ ਨੇ ਚੀਨ ਦੇ ਕਹਾਵਤ ਹੈ ਲਾਉਦ ਸੇ ਬੁੱਢਾ ਪੈਦਾ ਹੋਇਆ ਸੀ ਕੋਈ ਬੁੱਢਾ ਨਹੀਂ ਪੈਦਾ ਹੁੰਦਾ ਬੱਚੇ ਦੀ ਤਰ੍ਹਾਂ ਸਾਰੇ ਪੈਦਾ ਹੁੰਦੇ ਤੇ ਐਸਾ ਕਿਉਂ ਕਹਿ ਦਿੱਤਾ ਹੈ ਤਨ ਕਰਕੇ ਤੇ ਲਾਉਤ ਸੇ ਵੀ ਬੱਚੇ ਦੀ ਤਰ੍ਹਾਂ ਸੀ ਪਰ ਜਨਮ ਤੋਂ ਮਨ ਕਰਕੇ ਬਜ਼ੁਰਗ ਦੀ ਤਰ੍ਹਾਂ ਸੀ ਉਹ ਜਨਮ ਤੋਂ ਬ੍ਰਮਗੈ ਨਹੀਂ ਸੀ ਜੈਸੇ ਇੱਕ ਮਿਸਾਲ ਦੇ ਕੇ ਮੈਂ ਸਮਾਪਤੀ ਕਰਾਂ 42 ਵਰਿਆਂ ਦੇ ਸੰਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਧੰਨ ਗੁਰੂ ਰਾਂ ਅਮਰਦਾਸ ਜੀ ਮਹਾਰਾਜ ਦੇ ਸਿੰਘਾਸਣ ਤੇ ਗੋਵਿੰਦਵਾਲ ਚੜਨ ਦੀ ਕੋਸ਼ਿਸ਼ ਕਰ ਰਹੇ ਸਨ 42 ਸਾਲ ਦੇ ਬਾਲਕ ਭੱਜੇ ਆ ਗਏ ਮਾਤਾ ਬਾਣੀ ਜੀ ਉਹਨਾਂ ਨੇ ਚੁੱਕ ਲਿਆ ਆਖਿਆ ਲਾਲ ਜੀ ਫਿਰ ਕਦੀ ਬੈਠਣ ਦੀ ਕੋਸ਼ਿਸ਼ ਨਾ ਕਰਨਾ ਚੜਨ ਦੀ ਕੋਸ਼ਿਸ਼ ਨਾ ਕਰਨਾ ਇਹ ਤੀਜੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਜੀ ਦਾ ਸਿੰਘਾਸਣ ਹੈ ਸੱਜਣਾ ਚੜਨਾ ਇਸ ਤੇ ਬੈਠਣ ਦੀ ਕੋਸ਼ਿਸ਼ ਨਾ ਕਰਨਾ ਇਤਨੇ ਜੀ ਗੁਰੂ ਅਮਰਦਾਸ ਜੀ ਆ ਗਏ ਉਹਨਾਂ ਨੇ ਬਾਣੀ ਦੀ ਕੋਖ ਤਾਂ बालक गुरु अर्जुन देव जी ਨੂੰ ਲੈ ਕੇ ਤਖਤ ਤੇ ਬਿਠਾ ਦਿੱਤਾ ਆਖਿਆ ਪੁੱਤਰੀ ਇਸੇ ਧੁਰ ਦਰਗਾਹੋਂ ਤਖਤ ਤੇ ਬੈਠਾ ਹੋਇਆ ਆਇਆ ਹੈ ਅਸੀਸ ਨੂੰ ਕੀ ਲਾ ਸਕਦੇ ਆ ਤੇ ਬਿਠਾ ਸਕਦੇ ਆ ਤੇ ਰੱਬ ਦਾ ਬਿਠਾਇਆ ਹੋਇਆ ਆ ਐਸਾ ਸੇ ਗੁਰਬਾਣੀ ਕਹਿੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਤਿ ਰਾਮ ਨੇ ਵੇਦ ਕੇਛ ਨਹੀਂ ਇੱਕ ਜਨਮ ਕਈ ਮਿਲਾਕਰ ਹੋਰੀ ਇੱਕ ਜਨਮ ਤੋਂ ਹੀ ਪੂਰਨ ਹੈ ਇਕ ਜੀਵਨ ਦੇ ਸਾਧਨਾ ਕਰ ਕਰਕੇ ਪੂਰਨ ਹੁੰਦਾ ਹੈ ਬਸ ਇਤਨਾ ਹੀ ਫਰਕ ਹੈ ਲੇਕਿਨ ਪਹੁੰਚਦੇ ਤੋਂ ਮੇ ਕੋਈ ਜਗ੍ਹਾ ਨਹੀਂ ਇੱਕ ਇੱਕ ਜਗ੍ਹਾ ਤੇ ਜਿੱਥੇ ਬੈਠਾ ਹੈ ਜਨਮ ਤੋਂ ਦੂਜਾ ਚੱਲ ਚੱਲ ਕੇ ਵੀ ਉੱਥੇ ਪਹੁੰਚ ਗਿਆ ਇੱਕ અવਤਾਰ ਜਗਤ ਦੇ ਕਲਿਆਣ ਲਈ ਆਇਆ ਹੈ ਇੱਕ ਜੱਗ ਜੱਗ ਕੇ ਪੂਰਨ ਹੋ ਗਿਆ ਪੂਰਨ ਪੁਰਖ ਸੰਤ ਪੂਰਨ ਪੁਰਖ ਕੇਵਲ ਸੰਤ ਹੁੰਦੇ ਨੇ ਬਸ ਮੈਂ ਦੁਹਰਾ ਦਿਆਂ ਤੇ ਸਮਾਪਤੀ ਕਰਾਂ ਮਨੁੱਖ ਅਧੂਰਾ ਜੰਮਦਾ ਹੈ ਸਾਰੇ ਹੀ ਅਧੂਰੇ ਜਾਂਦੇ ਹਨ ਔਰ ਅਕਸਰ ਮਨੁੱਖ ਅਧੂਰਾ ਹੀ ਜੀਵਦਾ ਹੈ ਫਿਰ ਅਧੂਰਾ ਹੀ ਮਰਦਾ ਹੈ ਤਨ ਇੱਕ ਦਿਨ ਮਰ ਜਾਂਦਾ ਹੈ ਮਨ ਮਰਦਾ ਹੀ ਨਹੀਂ ਤਨ ਖਤਮ ਹੋ ਕੇ ਖਾਕ ਹੋ ਜਾਂਦਾ ਹੈ ਮਨ ਖਤਮ ਨਹੀਂ ਹੁੰਦਾ ਮਨ ਖਤਮ ਹੋ ਕੇ ਪ੍ਰਮਾਤਮਾ ਹੁੰਦਾ ਹੈ ਮਨ ਤੋਂ ਜੋਤ ਸਰੂਪ ਹੈ ਜੋਤੀ ਜੋਤ ਰਲੇ ਸੰਪੂਰਨ ਤਿਆਰਾ ਇਹੋ ਜਿਹੀ ਕਿਸਮਤੀ ਸਾਰਿਆਂ ਨੂੰ ਨਸੀਬ ਹੋਵੇ ਸਵੇਰੇ 15 ਮਿੰਟ ਦਾ ਫੈਸਲਾ ਕਰ ਲੈਣਾ ਅੰਮ੍ਰਿਤ ਵੇਲੇ ਜ਼ਰੂਰ ਜਪਣਾ ਅਗਰ ਤੁਹਾਡਾ ਮਨ ਰਾਜ਼ੀ ਹੋਇਆ ਤੇ ਸਮਝ ਲੈਣਾ ਇਹ ਕਥਾ ਦਾ ਫਲ ਅੱਜ ਦੇ Satsang ਦਾ ਫਲ ਤੇ ਕੱਲ ਵੀ ਨਾ ਜਪਿਆ ਤੇ ਅੱਜ ਦੀ ਕਥਾ ਮਨੋਰੰਜਨ ਹੈ ਕੁਝ ਵੀ ਨਹੀਂ ਹੈ ਕੁਝ ਵੀ ਸ਼੍ਰੇਫੇ 2 ਮਿੰਟ ਪੰਜ ਦਫਾ ਮੈਂ ਉਚਾਰਨ ਕਰਦਾ ਤੇ ਛੇ ਤੋ ਸਹੀ ਕਰੋ ਇਹ ਸਵੇਰੇ ਕਰਿਆ ਕਰਨਾ ਮਹਾਰਾਜ ਕਹਿੰਦੇ ਰਸਨਾ ਨਾਮ ਜਪੋ ਤਬ ਮਥੀਏ ਇਨ ਦੇ ਅੰਮ੍ਰਿਤ ਪਾਓ ਭੋਜਨ ਰਸਨਾ ਦੁਆਰਾ ਰਸ ਮਾਣਿਆ ਜਾਂਦਾ ਹੈ ਜ਼ੁਬਾਨ ਨੂੰ ਪਹਿਲੇ ਛੁੰਦੀਏ ਟੱਚ ਕਰਦੀ ਹੈ ਭਜਨ ਨੂੰ ਵੀ ਪਹਿਲੇ ਜ਼ੁਬਾਨ ਨਹੀਂ ਟੱਚ ਕਰਨਾ ਤੇ ਸਿਰਫ ਪੰਜ ਦਫਾ ਦਾ ਉਚਾਰਨ ਕਰਦਾ ਤੇ ਛੇ ਤੋ ਸੇ ਤਾਂ ਕਿ ਰੋਜ਼ ਇਹ ਜੇ आप करो व्यर्थ नहीं जाएगा पतत पावन हर बिरद सदाए एक तिल नहीं बनने गाले मैं इतनी अर्ज कर दिया तिल जितनी भी गालना थोड़ी व्यर्थ नहीं जाएगी कुछ ना कुछ खेड लाजमी बनेंगे कुछ ना कुछ सिलसिला लाजमी बनेगा गुरु ਦੇ ਲਈ ਸਿਹਤ ਲਈ ਫਿਰ ਤੁਹਾਡੇ ਜਨਵਰੀ ਦੇ ਚਰਨ ਪਰਸਾਂਗੇ ਸਭ ਤੋਂ ਸੰਯੋਗ ਬਣਾ ਜੋ ਕੋ ਛਾਪ ਨੂੰ ਸਰਵਨ ਕਰਾਇਆ ਅਰਦਾਸ ਸੇ ਧਨੁਰਗਨ ਸਾਹਿਬ ਤਵੀਰ ਆਈਂ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਐ ਕੀ ਗੱਲ ਵੀਰ ਜੀ ਬਿਲਕੁਲ ਹਕੀਕਤ ਹੈ ਕਿ ਪੜ੍ਹਨ ਨਾਲੋਂ ਨਾ بار بار ਜਿਹੜਾ ਨਾਮ ਜਪਨਾ ਜਾਂ ਜ਼ਿਕਰ ਕਰਨਾ ਨਾਲ ਬਹੁਤ ਆਵਕਾ ਕਿਉਂਕਿ ਜਿਹੜਾ ਪੜ੍ਹਨਾ ਨਾ ਕੋਈ ਵੀ ਚੀਜ਼ ਹੋ ਤੇ ਸਾਡੇ ਸਾਹਮਣੇ ਆਏ ਤੇ ਅਸੀਂ ਪੜ੍ਹੀ ਜਾਵਾਂਗੇ ਲੇਕਿਨ ਜ਼ਿਕਰ ਕਰਨਾ ਬਾਰ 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 ਬਹੁਤ ਮੁਸ਼ਕਲ ਹੋ ਜਾਂਦਾ ਉਹਦੀ ਕੀ وجہ ਵੀਰ ਜੀ ਕਿਉਂਕਿ ਅਸੀਂ ਆਪਣੇ ਦੁਨੀਆ ਦੇ ਕੰਮਾਂ 'ਚ ਵਿਰੋਝ ਜਾਨੇ ਆ ਹੋਰ ਸ ਬਹੁਤ ਸਾਰੇ ਜਿਹੜੇ ਜ਼ਰੂਰੀਅਤ ਦੀਆਂ ਚੀਜ਼ਾਂ ਹੁੰਦੀਆਂ ਉਹ ਕਰਨ ਲੱਪੇ ਨੇ ਤੇ ਅਸੀਂ ਇਸ ਚੀਜ਼ ਨੂੰ ਭੁੱਲ ਜਾਂਦੇ ਆ ਯਾਨੀ ਕਿ ਪੜਨ ਵਾਸਤੇ ਤੇ ਅਸੀਂ ਥੋੜਾ ਜਿਹਾ ਟਾਈਮ ਕੱਢਨੇ ਤੇ ਪੜ ਲੈਨੇ ਲੇਕਿਨ ਜਿਹੜਾ ਨਾਮ ਜਪਣਾ ਨਾ ਉਹਦੇ ਵਾਸਤੇ ਇੱਕ ਬੰਦਾ مسلسل ਜ਼ਿਕਰ ਕਰੀ ਜੇ ਅੱਲਾ ਪਾਏ ਜਾਦਾ ਨਾਮ ਜੱਫੀ ਜਾਏ ਤਾਂ ਕਿ ਫਿਰ ਉਹਨੂੰ ਆਨੰਦ ਤੇ ਰਸ ਮਿਲੇ ਲੇਕਿਨ ਹੁੰਦਾ ਕੀ ਹੈ ਕਿ ਜਦੋਂ ਅਸੀਂ ਕਰ ਰਹੇ ਹੁੰਨੇ ਆ ਤੇ ਫਿਰ ਸਾਨੂੰ ਜ਼ਾਰੀ ਗੱਲ ਬਹੁਤ ਸਾਰੀਆਂ ਜ਼ਰੂਰੀਆ ਸਾਡੀਆਂ ਦੁਨੀਆਦਾਰੀ ਦੇ ਵਿੱਚ ਵੀ ਤੇ ਰਹਿਣੇ ਆ ਨਾ ਤੂੰ ਉਹ ਵੀ ਨਾਲ-ਨਾਲ ਕਰਨੀਆਂ ਪੈਂਦੀਆਂ ਤੇ ਓ ਫਿਰ ਨਾ ਆਨੰਦ ਨਹੀਂ ਹੁੰਦਾ ਸਿੱਧਾ ਰਸ ਨਹੀਂ ਮਿਲਦਾ ਕਿਉਂਕਿ ਸਹੀ ਫਿਰ ਉਹ ਵਿੱਚੋਂ ਜ਼ਿਕਰ ਛੱਡ ਕੇ ਤੇ ਆਪਣੇ ਕੰਮਾਂ ਨੂੰ ਲੱਗ ਜਾਨੇ ਤੇ ਇਹਦਾ ਬਿਹਤਰੀਨ ਹਾਲੇ ਆ ਵੀਰ ਜੀ ਕੇ ਬੰਦਾ ਸਵੇਰ ਅਮਰਤ ਵੇਲੇ ਅger ਉੱਠੇ ਨਾ ਤੇ ਅੱਲਾ ਪਾਰ ਦੀ ਇਬਾਦਤ ਕਰੇ ਉਹਦਾ ਜ਼ਿਕਰ ਕਰੇ ਕਿਉਂਕਿ ਉਸ ਟਾਈਮ ਬਹੁਤ ਜ਼ਿਆਦਾ ਟਾਈਮ ਹੁੰਦਾ ਸਾਰੇ ਤਕਰੀਬਨ ਸੁੱਤੇ ਹੁੰਦੇ ਆ ਬੱਚੇ ਵੀ ਫੈਮਲੀ ਤੁਹਾਡੇ ਵੀ ਉਹ ਨਾ ਆਰਾਮ ਕਰ ਰਹੇ ਹੁੰਦੇ ਤੇ ਤੁਹਾਡੇ ਕੋਲ ਬਹੁਤ ਟਾਈਮ ਹੁੰਦਾ ਕਿ ਤੁਸੀਂ ਆਪਣਾ ਨਾ ਬਿਲਕੁਲ ਯਕਸੂਈ ਦੇ ਨਾਲ ਇੱਕ ਧਿਆਨ ਦੇ ਨਾਲ ਰੱਬ ਸੋਹਣੇ ਦਾ ਜ਼ਿਕਰ ਕਰ ਸਕਦੇ ਹੋ ਤੇ ਚੋਖਾ ਟਾਈਮ ਹੁੰਦਾ ਤੁਸੀਂ ਨਾ ਬਾਰ-ਬਾਰ ਜ਼ਿਕਰ ਕਰੀ ਜਾਓ ਤੁਹਾਨੂੰ ਆਨੰਦ ਹੋਣ ਲੱਗੇਗਾ ਰਸ ਮਿਲਣਾ ਪਏਗਾ ਬਿਲਕੁਲ ਵੀਰ ਜੀ ਦੇਖੋ ਵੀਡੀਓ ਦੇ ਵਿੱਚ ਵੀ ਕਿਸ ਤਰ੍ਹਾਂ ਸੰਤ ਸਿੰਘ ਮਸਕੀਨ ਜੀ ਨੇ ਬੜੀ ਡਿਟੇਲ ਦੇ ਨਾਲ ਬਿਆਨ ਕੀਤਾ ਤੇ ਬੜਾ ਅੱਛਾ ਲੱਗਾ ਤੇ ਇਹ ਵੀਰ ਜੀ ਬਿਲਕੁਲ ਹਕੀਕਤ ਹੈ ਜਿਸ ਲਈ ਅਸੀਂ ਕਿਸੇ ਚੀਜ਼ ਨੂੰ ਦਿਲ ਨਾਲ ਮੁਖਲਿਸਪਨ ਦੇ ਨਾਲ ਕਰਾਂਗੇ ਨਾ ਉਹ ਚੀਜ਼ ਸਾਨੂੰ ਆਟੋਮੈਟਿਕਲੀ ਮਿਲ ਜਾਏਗੀ ਤੇ ਇਹ ਗੱਲ ਹੈ ਵੀਰ ਜੀ ਕਿ ਜਿਸਲੇ ਰੱਬ ਸੋਣੇ ਦੀ ਜ਼ਾਤ ਆ ਜਿਹਲੇ ਜ਼ਿਕਰ ਕਰਾਂਗੇ ਨਾ ਅਸੀਂ ਕਹਿ ਲੋ ਕਿ ਸ਼ਾਂਤੀ ਪਰ ਸਕੂਨ ਦੁਨੀਆ ਦੇ ਮਾਹੌਲ ਨੂੰ ਭੁੱਲ ਕੇ ਕਰਾਂਗੇ ਨਾ ਤੇ ਫਿਰ ਉਹਦੀ ਜ਼ਾਤ ਖੁਸ਼ ਹੋਵੇਗੀ ਕਿ ਯਾਰ ਇਹ ਵਾਕਈ ਮੇਰੀ ਪੈਰਵੀ ਕਰਨ ਦਿਆ ਹੋਇਆ ਮੇਰੀ ਇਬਾਦਤ ਕਰਨ ਦਿਆ ਹੋਇਆ ਤੇ ਅੱਲਾਹ ਸੋਣੇ ਦੀ ਜ਼ਾਤ ਹੈ ਉਹ ਨਾ ਕਿ ਕਹਿ ਲਵੋ ਕਿ ਵੀਰ ਜੀ ਕਿਸੇ ਚੀਜ਼ ਦੀ ਮੁਹਤਾਜ ਹੈ ਉਹ ਕਹਿੰਦੀ ਹੈ ਕਿ ਤੂੰ ਮੈਨੂੰ ਦਿਲੋਂ ਮੰਨ ਜਿਸਲੇ ਵੀਰ ਜੀ ਅਸੀਂ ਉਹਦੀ ਜ਼ਾਦਾ ਜ਼ਿਕਰ ਕਰਾਂਗੇ ਉਹਦਾ ਕਲਾਮ ਪੜਾਂਗੇ ਕੁਰਾਨੇ ਪਾਕ ਪੜਾਂਗੇ ਹਰ ਫਿਕੇ ਦੇ ਵੀਰ ਜੀ ਆਪਣੇ ਆਪਣੇ ਆ ਜਿਸਲੇ ਅਸੀਂ ਉਹਨਾਂ ਦੇ ਉੱਤੇ ਅਮਲ ਕਰਾਂਗੇ ਤੇ ਵੀਰ ਜੀ ਫਿਰ ਉਹਨੂੰ ਮੰਤਕ ਨੂੰ ਕਹਿ ਲੋ ਕਿ ਅਸੀਂ ਪਾਵਾਂਗੇ ਗੱਲ ਇਸ ਚੀਜ਼ ਦੀ ਹੈ ਕਿ ਜਿੱਲੇ ਅਸੀਂ ਉਹਦੇ ਉੱਤੇ ਵੀਰ ਜੀ ਕਲਾਮ ਨੂੰ ਪੜ ਕੇ ਉੱਤੇ ਅਮਲ ਕਰਕੇ ਉਹਦਾ ਮੰਤਕ ਨੂੰ ਪਹੁੰਚਣਾ ਹੀ ਇਹ ਚੀਜ਼ ਹੈ ਕਿ ਅਸੀਂ ਉਹਦਾ ਮਕਸਦ ਜਿਹੜਾ ਹੈ ਉਹਨੂੰ ਪੂਰਾ ਕਰੀਏ ਉਦਾ ਮਕਸਦ ਵੀਰ ਜੀ ਇਹ ਹੈ ਕਿ ਇਨਸਾਨੀਅਤ ਦੀ ਭਲਾਈ ਕਰੀਏ ਇਨਸਾਨੀਅਤ ਦੇ ਕੰਮ ਆਈਏ ਇਹ ਚੀਜ਼ਾਂ ਵੀਰ ਜੀ ਇਹ ਅਸੀਂ ਜਿਸਲੇ ਅੱਲਾਹ ਪਾਕ ਦੀ ਜ਼ਾਤ ਦਾ ਮੁਖਲਿਸ ਹੋ ਕੇ ਇਹ ਖਲੂਸੇ ਦਿਲ ਨਾਲ ਕਹਿ ਲੋ ਕਿ ਉਹਦੀ ਜ਼ਿਕਰ ਕਰਾਂਗੇ ਉਹਦੀ ਇਬਾਦਤ ਕਰਾਂਗੇ ਤੇ ਫੇਰ ਹੀ ਵੀਰ ਜੀ ਅਸੀਂ ਇਹ ਮੰਤਕ ਹਾਸਲ ਕਰ ਸਕਨੇ ਆ ਨਹੀਂ ਤੇ ਵੀਰ ਜੀ ਅਸੀਂ ਦੁਨੀਆਦਾਰੀ ਤੁਹਾਡੇ ਵਾਲੀ ਗੱਲ ਕੋਈ ਵੀ ਕੰਮ ਕਰਨੇ ਹੁੰਦੇ ਆ ਤੇ ਸਾਡਾ ਵੀਰ ਜੀ ਧਿਆਨ ਹੁੰਦਾ ਯਾਰ ਉੱਥੇ ਵੀ ਪਹੁੰਚਣਾ ਮੈਂ ਯਾਰ ਉਧਰ ਵੀ ਜਾਣਾ ਮੈਂ ਯਾਰ ਉਹ ਵੀ ਕੰਮ ਕਰਨਾ ਮੈਂ ਇਹ ਵੀਰ ਜੀ ਦੁਨੀਆਦਾਰੀ ਹੈ ਇੱਥੇ ਵੀਰ ਜੀ ਬੰਦਾ ਜਿਸਲੇ ਮੁੱਕ ਜਾਂਦਾ ਨਾ ਤੇ ਉਸ ਲਈ ਕਹਿ ਲੋ ਕਿ ਖਤਮ ਹੁੰਦੇ ਕੰਮ ਨਹੀਂ ਤੇ ਵੀਰ ਜੀ ਕੰਮ ਚੱਲਦੇ ਹੀ ਰਹਿੰਦੇ ਆ ਕੰਮ ਮੁੱਕਦੇ ਨਹੀਂ ਏ ਬਿਲਕੁਲ ਵੀਰ ਜੀ ਅੰਜੀ ਐ ਕਿ ਕੰਮ ਨਾ ਵਾਕਈ ਨਹੀਂ ਮੁੱਕਦੇ ਬੰਦਾ ਮੁੱਕ ਜਾਂਦਾ ਤੇ ਸਾਨੂੰ ਚਾਹੀਦਾ ਹੈ ਕਿ ਆਪਣੇ ਜ਼ਰੂਰ ਜੜੇ ਨਾ ਬਹੁਤ ਅਹੀਂ ਆਪਣੇ ਆਪ ਦੇ ਟਾਈਮ ਬਣਾਇਆ ਨਾ ਕਿ ਬਹੁਤ ਮਸਰੂਫ ਹੈ ਉਹਨਾਂ ਨੂੰ ਸਾਨੂੰ ਟਾਈਮ ਕਰਨਾ ਚਾਹੀਦਾ ਅੱਲਾ ਪਾਕ ਦੀ ਜ਼ਾਤ ਵਾਸਤੇ ਤੇ ਜ਼ਿਕਰ ਕਰਨਾ ਚਾਹੀਦਾ ਰੱਬ ਸੋਨੇ ਦਾ ਤੇ ਸੱਚੇ ਮਨ ਦੇ ਨਾਲ ਕਰਨਾ ਚਾਹੀਦਾ ਜਿਲਹੀਂ ਸੱਚਾ ਮਨ ਰਖ ਹੋ ਜਾਏਗਾ ਨਾ ਸਾਡਾ ਮਨ ਲਾ ਕੇ ਕਰਾਂਗੇ ਅੱਲਾ ਦਾ ਜ਼ਿਕਰ ਤੇ ਸਾਨੂੰ ਆਨੰਦ ਵੀ ਮਿਲੇਗਾ ਰਸ ਵੀ ਮਿਲੇਗਾ ਤੇ ਉਹਦਾ ਫਾਇਦਾ ਵੀ ਹੋਏਗਾ ਬੜੀ ਵਧੀਆ ਕਥਾ ਹੈ ਵੀਰ ਜੀ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਤੇ ਆਪਣਾ ਰਕਿਓ ਟੇਰ ਸਰਾ ਖਿਆਲ